ਅੱਜ ਤੁਹਾਡੇ ਨਾਲ ਇਸ ਹਰੇ ਸੇਬ ਬਾਬਤ ਅਸੀਂ ਅਜਿਹੀਆਂ ਗੱਲਾਂ ਕਰਨ ਵਾਲੇ ਹਾਂ ਕਿ ਜਿਹੜੀਆਂ ਗੱਲਾਂ ਤੁਹਾਡੇ ਕਈ ਤਰ੍ਹਾਂ ਦੇ ਦੁੱਖ ਤੋੜ ਸਕਦੀਆਂ ਨੇ।
21ਵੀਂ ਸਦੀ ਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਹੈਗੀ ਹੈ ਕਿ ਜੇ ਤੁਹਾਨੂੰ 21ਵੀਂ ਸਦੀ 'ਚ ਤੁਸੀਂ ਜਿੰਦਾ ਰਹਿਣ ਦੀ ਜਾਂਚ ਨਾ ਸਿੱਖੀ ਤਾਂ ਮਰਨਾ ਤੈਅ ਹੈ।
ਤੁਸੀਂ ਕਹਿ ਰਹੇ ਹੋ ਕਿ ਇਹਨੂੰ ਹਰਾ ਸੇਬ ਨਾ ਸਮਝਿਆ ਜਾਵੇ, ਇਹ ਨਿਰਾ ਸੋਨਾ ਹੈ।
ਬਿਲਕੁਲ ਜੀ, ਇਹਦੇ ਹਰੇ ਰੰਗ ਤੇ ਨਾ ਜਾਇਓ ਔਰ ਇਹਨੂੰ ਸੇਬ ਸਮਝ ਕੇ ਨਾ ਖਾਇਓ। ਇਹ ਹੈ ਖੁਦਾ ਦੀ ਬਖਸ਼ੀ ਹੋਈ ਇੱਕ ਬਹੁਤ ਵੱਡੀ ਇਮਾਨਤ। ਅਗਰ ਸਰੀਰ ਹੈ ਰੋਗੀ ਤਾਂ ਇਹਨੂੰ ਸਿੱਧਾ ਝੋਲੀ 'ਚ ਹੀ ਪਵਾਇਓ।
ਡਾਕਟਰ ਸਾਹਿਬ, ਤੁਸੀਂ ਇਹ ਐਪਲ ਦੇ ਜਿਹੜੇ ਛੋਟੇ ਛੋਟੇ ਟੁਕੜੇ ਵੀ ਕਰਕੇ ਰੱਖੇ ਹੋਏ ਨੇ, ਮੈਂ ਤਾਂ ਪਹਿਲਾਂ ਆਉਂਦੇ ਸਾਰ ਸਮਝਿਆ ਸੀ ਕਿ ਕਿਤੇ ਅਮਰੂਦ ਰੱਖਿਆ।
ਇਹ ਜਸਟ ਪਹਿਲਾ ਸਟੈਪ ਹੈ ਜਦੋਂ ਅਸੀਂ ਇਹਦੀ ਮੈਡੀਸਨ ਨੂੰ ਬਣਾਉਣਾ ਸ਼ੁਰੂ ਕਰਨਾ ਹੈ। ਇਹ ਕੈਂਸਰ ਦਾ ਬਹੁਤ ਸਟਰੋਂਗ ਫਾਰਮੂਲਾ ਹੈ ਜਿਹੜਾ ਅਸੀਂ ਆਪਣੀ ਸੰਗਤ ਨੂੰ, ਪੰਜਾਬ ਨੂੰ ਦੇਣਾ ਚਾਹੁੰਦੇ ਹਾਂ ਔਰ ਇਹ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿੱਚ ਬਕਾਇਦਾ ਰਜਿਸਟਰਡ ਫਾਰਮੂਲਾ ਹੈ, ਤਾਂ ਉਸ ਫਾਰਮੂਲੇ ਨੂੰ ਅਸੀਂ ਇੰਟਰੋਡਿਊਸ ਕਰਵਾਵਾਂਗੇ।
ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜਾ ਨੁਸਖਾ ਫਾਰਮੂਲਾ, ਚਾਹੇ ਰੋਜ਼ਮੈਰੀ ਵਾਲਾ, ਚਾਹੇ ਗ੍ਰੀਨ ਐਪਲ ਵਾਲਾ, ਤੁਸੀਂ 5 ਅਕਤੂਬਰ ਨੂੰ amritsar ਦੇ ਵਿੱਚ ਲੱਗਣ ਵਾਲੇ ਕੈਂਪ ਦਾ ਜੋ ਹਿੱਸਾ ਬਣੇਗਾ ਉਹਨਾਂ ਤੱਕ ਪਹੁੰਚਦਾ ਕਰੋਗੇ।
5 ਅਕਤੂਬਰ ਨੂੰ ਸ੍ਰੀ amritsar ਸਾਹਿਬ ਦਾ ਜਿਹੜਾ ਆਪਣਾ ਰਿਸਰਚ ਸੈਂਟਰ ਹੈ, ਉੱਥੇ ਕੈਂਪ ਲਗਾ ਰਹੇ ਹਾਂ। ਦੇਖੋ, ਪਤਾ ਕੀ ਹੁੰਦਾ ਹੈ ਫਾਰੂਕੀ ਜੀ, ਦੁਨੀਆ ਦੁਖੀ ਬਹੁਤ ਹੈ, ਠੀਕ ਹੈ, ਤਾਂ ਉਹਦੇ ਵਿੱਚ ਹਮੇਸ਼ਾ ਹੀ ਰੋਟੀ ਦਾ ਸਵਾਦ ਉਸੇ ਨੂੰ ਆਉਂਦਾ ਜਿਹਨੂੰ ਭੁੱਖ ਲੱਗੀ ਹੋਵੇ। ਉਸੇ ਕੈਂਪ ਦੇ ਵਿੱਚ ਵੈਲਬੀਇੰਗ health ਆਰਗੇਨਾਈਜੇਸ਼ਨ ਦੁਆਰਾ ਔਰ ਸਾਡੀ ਜਿੰਨੀ ਵੀ ਰਿਸਰਚ ਟੀਮ ਹੈ ਜਿਹੜੀ ਕਿ ਨੈਚੁਰਲ ਸਾਇੰਸ ਦੀ ਹਰਬਸ ਦੇ ਉੱਪਰ ਕੰਮ ਕਰ ਰਹੀ ਹੈਗੀ ਹੈ, ਡੀ ਐਡਿਕਸ਼ਨ ਦੀ ਸਭ ਤੋਂ ਪਹਿਲੀ ਜਿਹੜੀ ਮੈਡੀਸਨ ਆ ਆਪਾਂ ਉਸੇ ਕੈਂਪ 'ਚ ਲਾਂਚ ਕਰਨਾ। ਕੈਂਪ ਲਈ ਬਕਾਇਦਾ ਸਭ ਨੂੰ ਓਪਨਲੀ ਸੱਦਾ ਹੈ। ਤੁਸੀਂ ਆਪਣੀ ਜਿੰਨੀਆਂ ਵੀ ਸਮੱਸਿਆਵਾਂ ਨੇ, ਜਿਸ ਤਰ੍ਹਾਂ ਦਾ ਵੀ ਪੇਸ਼ੈਂਟ ਹੈ, ਸ੍ਰੀ amritsar ਸਾਹਿਬ ਮਜੀਠਾ ਰੋਡ ਦੇ ਉੱਪਰ ਐਸ ਜੀ ਇਨਕਲੇਵ ਦੇ ਨਜ਼ਦੀਕ ਇਹ ਲੋਕੇਸ਼ਨ ਹੈ ਜਿੱਥੇ ਆਪਣਾ ਆਲਰੇਡੀ ਰਿਸਰਚ ਸੈਂਟਰ ਚੱਲ ਰਿਹਾ। ਉੱਥੇ ਸਾਡੀ ਪੂਰੀ ਦੀ ਪੂਰੀ ਡਾਕਟਰ ਟੀਮ ਤੁਹਾਡੀਆਂ ਸੇਵਾਵਾਂ ਲਈ ਤਿਆਰ ਬੈਠੀ ਹੋਏਗੀ। ਹਰ ਤਰ੍ਹਾਂ ਦੀ ਥੈਰੇਪੀ, ਚਾਹੇ ਉਹ ਮੱਡ ਥੈਰੇਪੀ ਹੈ, ਹਾਈਡਰੋਥੈਰੇਪੀ ਹੈ, ਚਾਹੇ ਉਹ ਐਕੂਪ੍ਰੈਸ਼ਰ ਹੈ, ਚਾਹੇ ਉਹ ਸਪੈਜਰਿਕ ਸੈਂਸ ਥੈਰੇਪੀ ਹੈ, ਹਰ ਤਰ੍ਹਾਂ ਦੀਆਂ ਦਵਾਈਆਂ ਉਸ ਦਿਨ ਫ੍ਰੀ ਦਿੱਤੀਆਂ ਜਾਣਗੀਆਂ, ਠੀਕ ਹੈ, ਔਰ ਬਕਾਇਦਾ ਮਿਲਟਸ ਦਾ ਲੰਗਰ ਵੀ ਲੱਗੇਗਾ।
ਇਹਦੇ ਕਾਰਨ ਕੀ ਨੇ ਡਾਕਟਰ ਸਾਹਿਬ ਕਿ ਯਕਲਖਤ ਚਾਹੇ ਨਾਰਮਲ ਕੈਂਸਰ ਹੈ, ਚਲੋ ਨਾਰਮਲ ਕੈਂਸਰ ਵੀ ਖਤਰਨਾਕ ਹੁੰਦਾ ਹੈ, ਬਲੱਡ ਕੈਂਸਰ ਤਾਂ ਉਸ ਤੋਂ ਉੱਪਰ ਦੀ ਸਟੇਜ ਹੈਗੀ ਹੈ। ਇਹ ਬਲੱਡ ਕੈਂਸਰ ਦਾ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਕੋਈ ਟਰੀਟਮੈਂਟ, ਕੋਈ ਇਲਾਜ ਹੈ?
ਸਭ ਤੋਂ ਵੱਡਾ ਹੈਗਾ ਹਾਈਲੀ ਪੈਸਟੀਸਾਈਡ, ਜਿਹੜਾ ਬਹੁਤ ਜ਼ਿਆਦਾ ਪੈਸਟੀਸਾਈਡ ਸਾਡੀਆਂ ਸਬਜ਼ੀਆਂ ਦੇ ਰਾਹੀਂ, ਸਾਡੇ ਕਣਕ ਚਾਵਲ ਦੇ ਰਾਹੀਂ ਔਰ ਪਾਣੀ ਦੀ ਖਰਾਬ ਮਾਤਰਾ।
ਕੱਛੂ ਕੁੰਮੇ ਵਾਲਾ ਬੂਟਾ ਬੜਾ ਕਾਰਗਰ ਹੈਗਾ, ਇਸ ਤਰ੍ਹਾਂ ਦਾ ਕੀ ਇੱਕ ਖਾਸ ਕਰਕੇ ਕੱਛੂ ਕੁੰਮੇ ਦੀ ਆਕਾਰ 'ਚ ਗਮਲਾ ਬਣਾ ਕੇ ਰੱਖਿਆ ਤੁਸੀਂ?
ਤੁਸੀਂ ਤੁਹਾਡੇ ਨਾਲ ਮੈਂ ਹਾਂ kasiffaruqi. ਅੱਜ ਤੁਹਾਡੇ ਨਾਲ ਇਸ ਹਰੇ ਸੇਬ ਬਾਬਤ ਅਸੀਂ ਅਜਿਹੀਆਂ ਗੱਲਾਂ ਕਰਨ ਵਾਲੇ ਹਾਂ ਕਿ ਜਿਹੜੀਆਂ ਗੱਲਾਂ ਤੁਹਾਡੇ ਕਈ ਤਰ੍ਹਾਂ ਦੇ ਦੁੱਖ ਤੋੜ ਸਕਦੀਆਂ ਨੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਦੁਨੀਆ ਦੇ ਨਾਮਵਰ ਡਾਕਟਰ, ਡਾਕਟਰ ਵਰਿੰਦਰ ਸਿੰਘ ਭੁੱਲਰ। ਹਰੇ ਸੇਬ ਬਾਬਤ ਉਹਨਾਂ ਦੀ ਵੱਡੀ ਰਿਸਰਚ ਸਾਹਮਣੇ ਲੈ ਕੇ ਆਂਦੀ ਹੈ ਅਸੀਂ ਅੱਜ, ਜੋ ਉਹਨਾਂ ਨੇ ਕੀਤੀ ਹੈ, ਕੀ ਰਿਸਰਚ ਹੈਗੀ, ਕੀ ਹਰੇ ਸੇਬ ਦੇ ਫਾਇਦੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
Haqeeqat TV Punjabi ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹਨੂੰ ਹਰਾ ਸੇਬ ਨਾ ਸਮਝਿਆ ਜਾਵੇ, ਇਹ ਨਿਰਾ ਸੋਨਾ ਹੈ।
ਬਿਲਕੁਲ ਜੀ, ਇਹਦੇ ਹਰੇ ਰੰਗ ਤੇ ਨਾ ਜਾਇਓ ਔਰ ਇਹਨੂੰ ਸੇਬ ਸਮਝ ਕੇ ਨਾ ਖਾਇਓ। ਇਹ ਖੁਦਾ ਦੀ ਬਖਸ਼ੀ ਹੋਈ ਇੱਕ ਬਹੁਤ ਵੱਡੀ ਇਮਾਨਤ। ਅਗਰ ਸਰੀਰ ਹੈ ਰੋਗੀ ਤਾਂ ਇਹਨੂੰ ਸਿੱਧਾ ਝੋਲੀ 'ਚ ਹੀ ਪਵਾਇਓ। ਤਾਂ ਇਹ ਬਹੁਤ ਹੀ ਲਾਜਵਾਬ ਪਰਮੇਸ਼ਰ ਨੇ ਸਾਨੂੰ ਇੱਕ ਫਲ ਦੇ ਰੂਪ 'ਚ ਚੀਜ਼ ਦਿੱਤੀ ਹੋਈ ਹੈ। ਹਮੇਸ਼ਾ ਦੀ ਤਰ੍ਹਾਂ ਮੈਂ ਫਿਰ ਇਸ ਵਾਰੀ ਉਹੀ ਗੱਲ ਕਹੂੰਗਾ ਕਿ ਸਾਨੂੰ ਜੋ ਸਾਡੇ ਵਿਹੜੇ 'ਚ ਹੈ ਉਹ ਵੈਲਿਊਲੈਸ ਲੱਗਦਾ ਹੈ, ਜੋ ਸਾਡੇ ਵਿਹੜੇ ਤੋਂ ਬਾਹਰ ਹੈ ਉਹ ਸਾਨੂੰ ਵੈਲਿਊ ਨਾਲ ਭਰਿਆ ਹੋਇਆ ਲੱਗਦਾ। ਸੋ ਇਹ ਵੈਲਿਊਲੈਸ ਦੇ ਤੌਰ 'ਤੇ ਹੀ ਆਪਾਂ ਹੁਣ ਤੱਕ ਬਿਹੇਵ ਕਰਦੇ ਆਏ ਹਾਂ ਇਸ ਹਰੇ ਰੰਗ ਦੇ ਸੇਬ ਦੇ ਨਾਲ, ਪਰ ਇਹਦੇ ਗੁਣ ਬਹੁਤ ਜ਼ਿਆਦਾ ਨੇ। ਅੱਜ ਦਾ ਮੇਨ ਮਕਸਦ ਹੈ ਕਿ ਇਸ ਸੇਬ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਹੀ ਕੈਂਸਰ ਦੀ ਦਵਾਈ ਕਿਵੇਂ ਬਣਾ ਸਕਦੇ ਹੋ।
ਸੇਬ ਦੇ ਜ਼ਰੀਏ ਕੈਂਸਰ ਦੀ ਦਵਾਈ ਜੀ?
ਜੀ, ਗ੍ਰੀਨ ਐਪਲ ਦੇ ਜ਼ਰੀਏ ਤੁਸੀਂ ਆਪਣੇ ਘਰੇ ਕੈਂਸਰ ਦੀ ਦਵਾਈ ਨੈਚੁਰਲ health ਸਾਇੰਸ ਦੇ ਮੁਤਾਬਕ ਤੁਸੀਂ ਇਹਨੂੰ ਐਜ਼ ਏ ਨੈਚੁਰਲ ਫਾਰਮਾਕੋਪੀਆ ਕਿਵੇਂ ਯੂਜ਼ ਕਰ ਸਕਦੇ ਹੋ, ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਅੱਜ ਇਹਨੂੰ ਇੰਟਰੋਡਿਊਸ ਕਰਵਾਇਆ ਜਾ ਰਿਹਾ ਹੈ।
ਅੱਛਾ, ਹਰਾ ਸੇਬ ਤੁਸੀਂ ਕਹਿ ਰਹੇ ਹੋ ਕਿ ਦੁੱਖ ਤੋੜ ਆਈਟਮ ਹੈਗੀ ਹੈ ਜਿਹੜੀ ਕੁਦਰਤ ਨੇ ਸਾਨੂੰ ਬਖਸ਼ੀ ਹੋਈ ਹੈ। ਕਿਹੜੇ ਕਿਹੜੇ ਰੋਗੀ ਹੈਗੇ ਨੇ ਜਿਨ੍ਹਾਂ ਨੂੰ ਇਹ ਵੀਡੀਓ ਤੁਹਾਡੀ ਚੱਲ ਰਹੀ ਦੇਖਣੀ ਚਾਹੀਦੀ ਹੈ?
ਦੇਖੋ, ਸਭ ਤੋਂ ਵੱਡੀ ਚੀਜ਼ ਅਮਰੀਕਾ ਦੇ ਇੱਕ ਬਹੁਤ ਵੱਡੇ ਸਾਇੰਟਿਸਟ ਹੈ ਡਾਕਟਰ ਲਾਈਨਸ ਪੋਲਿੰਗ, ਉਹਨਾਂ ਦੀ ਸਟੇਟਮੈਂਟ ਹੈ ਜੋ ਕਿ ਆਲਰੇਡੀ ਜਰਨਲ 'ਚ ਪ੍ਰਿੰਟ ਹੈਗੀ ਆ ਕਿ ਅਗਰ ਬਾਡੀ ਨੂੰ ਵਿਟਾਮਿਨ ਸੀ ਦੀ ਮਾਤਰਾ ਵਧਾ ਦਿੱਤੀ ਜਾਵੇ ਤਾਂ ਸਾਡਾ ਜਿਹੜਾ ਕੈਂਸਰ ਐਨਵਾਇਰਮੈਂਟ ਬਣਿਆ ਹੁੰਦਾ ਬਾਡੀ ਦੇ ਵਿੱਚ, ਟਿਸ਼ੂ 'ਚ, ਕਿਸੇ ਆਰਗਨ 'ਚ, ਸਿਸਟਮ ਦੇ ਵਿੱਚ ਆ ਜਾ ਫੈਲਦਾ, ਤਾਂ ਉਹ ਵਾਲੀ ਅਵਸਥਾ ਦੇ ਵਿੱਚ ਅਗਰ ਵਿਟਾਮਿਨ ਸੀ ਨੂੰ ਵਧਾ ਦਿੱਤਾ ਜਾਵੇ ਐਜ਼ ਏ ਫੂਡ ਬਾਡੀ ਦੇ ਵਿੱਚ ਇੱਕ ਮੈਡੀਸਨਲ ਵੋਲਿਊਮ ਤੱਕ ਲੈ ਕੇ ਆਇਆ ਜਾਵੇ ਤਾਂ ਤੁਸੀਂ ਆਪਣੀ ਬਾਡੀ ਦੇ ਵਿੱਚੋਂ ਕੈਂਸਰ ਸੈੱਲ ਨੂੰ ਘਟਾ ਸਕਦੇ ਹੋ, ਰਿਮੂਵ ਕਰ ਸਕਦੇ ਹੋ ਔਰ ਜਿੰਦਾ ਸੈੱਲ ਦੀ ਗਿਣਤੀ ਵਧਾ ਸਕਦੇ ਹੋ। ਤਾਂ ਉਸ ਵਿਟਾਮਿਨ ਸੀ ਜਿਹੜੀ ਡਾਕਟਰ ਲਾਈਨਸ ਪੋਲਿੰਗ ਨੇ ਗੱਲ ਕੀਤੀ ਸੀ, ਉੱਥੇ ਪੂਰਾ 100% ਖਰਾ ਉਤਰਦਾ ਹੈ ਇਹ ਗ੍ਰੀਨ ਐਪਲ।
ਗ੍ਰੀਨ ਅੱਛਾ, ਤੇ ਡਾਕਟਰ ਸਾਹਿਬ, ਤੁਸੀਂ ਇਹ ਐਪਲ ਦੇ ਜਿਹੜੇ ਛੋਟੇ ਛੋਟੇ ਟੁਕੜੇ ਵੀ ਕਰਕੇ ਰੱਖੇ ਹੋਏ ਨੇ, ਮੈਂ ਤਾਂ ਪਹਿਲਾਂ ਆਉਂਦੇ ਸਾਰ ਸਮਝਿਆ ਸੀ ਕਿ ਕਿਤੇ ਅਮਰੂਦ ਰੱਖਿਆ ਤਾਂ ਨਹੀਂ ਤੁਸੀਂ।
ਜੀ। ਹਾਂ, ਇਹਦੇ ਛੋਟੇ ਛੋਟੇ ਪੀਸ ਕੀਤੇ ਗਏ ਨੇ ਔਰ ਇਹ ਜਸਟ ਪਹਿਲਾ ਸਟੈਪ ਹੈ ਜਦੋਂ ਅਸੀਂ ਇਹਦੀ ਮੈਡੀਸਨ ਨੂੰ ਬਣਾਉਣਾ ਸ਼ੁਰੂ ਕਰਨਾ ਹੈ। ਲਾਸਟ ਸਟੈਪ ਨੂੰ ਆਪਾਂ ਜਲਦੀ ਹੀ ਦਰਸ਼ਕਾਂ ਦੇ ਸਾਹਮਣੇ ਪੇਸ਼ ਕਰਨ ਵਾਲੇ ਹੈਗੇ ਹਾਂ।
ਜੀ ਜੀ ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜਾ ਕੱਛੂ ਕੁੰਮਾ ਵਾਲਾ ਬੂਟਾ ਹੈਗਾ, ਇਹ ਕੱਛੂ ਕੁੰਮੇ ਵਾਲਾ ਬੂਟਾ ਬੜਾ ਕਾਰਗਰ ਹੈਗਾ। ਇਸ ਤਰ੍ਹਾਂ ਦਾ ਕੀ ਇਹ ਖਾਸ ਕਰਕੇ ਕੱਛੂ ਕੁੰਮੇ ਦੀ ਆਕਾਰ 'ਚ ਗਮਲਾ ਬਣਾ ਕੇ ਰੱਖਿਆ ਤੁਸੀਂ?
ਹਾਂ, ਇਹ ਦੂਸਰੀ ਆਪਣੀ ਹਰਬ ਹੈ। ਇਹਨੂੰ ਵੈਸੇ ਰੋਜ਼ਮੈਰੀ ਬੋਲਦੇ ਆ। ਇਹਦੇ ਅੰਦਰ ਵੀ ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਨੈਚੁਰਲ ਸਾਇੰਸ ਦੀ ਰਿਸਰਚ ਡਿਵੈਲਪਮੈਂਟ ਦੇ ਰਾਹੀਂ ਦਰਸ਼ਕਾਂ ਨੂੰ, ਜਿਹੜੇ ਪਰਿਵਾਰ ਸਾਡੇ ਨਾਲ ਜੁੜੇ ਹੋਏ ਆ, ਜਿਹੜੇ ਨੈਚੁਰਲ ਸਾਇੰਸ ਨੂੰ ਪਿਆਰ ਕਰਦੇ ਨੇ, ਸਮਝਦੇ ਨੇ, ਉਹਨਾਂ ਨੂੰ ਅਸੀਂ ਹਰ ਤਰ੍ਹਾਂ ਦੀ ਚੀਜ਼ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰੀਏ। ਤਾਂ ਕੈਂਸਰ ਦੀ ਅਸੀਂ ਦਾ ਫਾਰਮਾਕੋਪੀਆ ਅਸੀਂ ਆਪਣੇ ਘਰ ਦੀ ਫਲਾਂ ਤੋਂ, ਘਰ ਦੀਆਂ ਹਰਬਸ ਤੋਂ, ਫਲਾਵਰਸ ਤੋਂ ਅਸੀਂ ਕਿਵੇਂ ਬਣਾ ਸਕਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀਆਂ ਐਸੈਂਸ ਥੈਰੇਪੀ ਹੈ, ਭਾਵ ਜਿਹਨੂੰ ਆਪਾਂ ਇਲੈਕਟ੍ਰੋ ਹੋਮੋਪੈਥੀ ਬੋਲਦੇ ਹੈਗੇ ਆ, ਉਹ ਪੂਰੀ ਦੀ ਪੂਰੀ ਜਿੰਦਾ ਪਲਾਂਟਸ ਦੇ ਉੱਪਰ ਖੜੀ ਹੈ। ਤਾਂ ਜਿੰਦਾ ਪਲਾਂਟਸ ਤੋਂ ਹੀ ਉਹਦਾ ਅਰਕ ਬਣਾਇਆ ਜਾਂਦਾ, then ਫਿਰ ਉਹਨੂੰ ਵਾਈਟਲ ਫੋਰਸ, ਭਾਵ ਜਿਹੜੀ ਉਹਦੀ ਪ੍ਰਾਣ ਸ਼ਕਤੀ ਹੈ, ਉਹਨੂੰ ਸਟੋਰ ਕਰਕੇ ਬੋਟਲ 'ਚ ਫਿਰ ਪੇਸ਼ੈਂਟ ਨੂੰ ਦਿੱਤਾ ਜਾਂਦਾ ਅਕੋਰਡਿੰਗ ਟੂ ਡਿਜ਼ੀਜ਼। ਤਾਂ ਜਿਸ ਤਰ੍ਹਾਂ ਇੱਕ ਡਾਕਟਰ, ਇਲੈਕਟ੍ਰੋਹੋਮਿਓਪੈਥੀ ਦਾ ਇੱਕ ਡਾਕਟਰ ਉਸ ਫਾਰਮਾਕੋਪੀਆ ਰਾਹੀਂ ਮੈਡੀਸਿਨਸ ਨੂੰ ਤਿਆਰ ਕਰ ਸਕਦਾ ਹੈ, ਉਸੇ ਤਰ੍ਹਾਂ ਨਾਰਮਲ ਇਨਸਾਨ ਨੂੰ ਵੀ ਅਗਰ ਇਹਦਾ ਸਿੰਪਲ ਫਾਰਮਾਕੋਪੀਆ ਸਮਝਾਇਆ ਜਾਵੇ ਤਾਂ ਬਹੁਤ ਸਾਰੀਆਂ ਦਵਾਈਆਂ ਨੂੰ ਅਸੀਂ ਅਗਰ ਆਇਡੈਂਟੀਫਾਈ ਕਰ ਲਈਏ ਪਲਾਂਟਸ ਨੂੰ, ਉਹਦੀ ਸਮਝ ਥੋੜ੍ਹੀ ਜਿਹੀ ਪੈਦਾ ਕਰ ਲਈਏ, ਫਲਾਂ ਦੀ ਸਮਝ ਥੋੜ੍ਹੀ ਜਿਹੀ ਅੱਛੀ ਕਰ ਲਈਏ, ਤਾਂ ਅਸੀਂ ਬਹੁਤ ਸਾਰੀਆਂ ਭਿਆਨਕ ਰੋਗਾਂ ਦੀ ਦਵਾਈ ਉਹਨੂੰ ਦਵਾਈ ਦੇ ਤੌਰ ਤੇ ਘਰੇ ਉਹਦਾ ਫਾਰਮਾਕੋਪੀਆ ਸਮਝ ਕੇ ਬਣਾ ਸਕਦੇ ਹਾਂ। ਸੋ ਮੇਨਲੀ ਹੈ ਹਾਲ ਹੀ ਦੇ ਵਿੱਚ ਇੱਕ ਰਿਸਰਚ ਦੇ ਵਿੱਚ ਚੀਜ਼ ਸਾਹਮਣੇ ਆਈ ਹੈ ਕਿ ਆਉਣ ਵਾਲੇ ਸਮਾਂ ਅਗਲੇ 10-15 ਸਾਲ ਦੇ ਵਿੱਚ ਕੈਂਸਰ ਦੀ ਜਿਹੜੀ ਪਰਸੈਂਟੇਜ ਹੈ ਬਹੁਤ ਤੇਜ਼ੀ ਨਾਲ ਔਰ ਬਚਪਨ ਤੋਂ, ਭਾਵ ਬੱਚਿਆਂ ਤੋਂ ਲੈ ਕੇ, ਇੱਕ ਤਾਂ ਹੁੰਦਾ ਨਾ ਕੈਂਸਰ ਇੱਕ ਚੱਲਦੀ ਏਜ ਉਮਰ ਬਾਡੀ 'ਚ ਆ ਰਿਹਾ, ਬਚਪਨ ਮਤਲਬ ਟੀਨੇਜਰ ਜਿਹੜੇ ਅਜੇ ਬੱਚੇ ਨਹੀਂ ਹੈਗੇ ਨੇ, 8, 7, 8, 9, 10 ਸਾਲ ਦੇ, ਉਹਨਾਂ ਦੀ ਬਾਡੀ ਤੱਕ ਵੀ ਉਹ ਰੀਚ ਕਰ ਸਕਦਾ ਔਰ ਉਹਨਾਂ ਦੇ ਵਿੱਚ ਔਰ ਆ ਵੀ ਰਿਹਾ, ਟਿਊਮਰ ਬਣ ਰਹੇ ਨੇ ਬੱਚਿਆਂ ਦੇ ਵਿੱਚ। ਸੋ ਇਹ ਚੀਜ਼ਾਂ ਨੂੰ ਕਿਵੇਂ ਇੱਕ ਰਿਪੋਰਟ ਤਾਂ ਇਹ ਕਹਿ ਰਹੀ ਹੈ ਕਿ ਆਉਣ ਵਾਲੇ ਸਮੇਂ 'ਚ ਇਹਦੀ ਤਾਦਾਦ ਬੜੀ ਤੇਜ਼ੀ ਨਾਲ ਵਧਣੀ ਹੈ, ਚਾਹੇ ਗੱਠਾਂ ਦੇ ਰੂਪ 'ਚ ਵੱਧ ਰਿਹਾ ਹੈ, ਚਾਹੇ ਉਹ ਸਕਿਨ ਸਮੱਸਿਆ ਦੇ ਰੂਪ 'ਚ ਵੱਧ ਰਿਹਾ, ਚਾਹੇ ਲੰਗਸ ਦੇ ਰੂਪ ਦੇ ਕੈਂਸਰ ਦੇ ਰੂਪ 'ਚ ਵੱਧ ਰਿਹਾ ਹੈਗਾ, ਚਾਹੇ ਫਾਈਬਰੋਇਡਸ ਦੇ ਰੂਪ 'ਚ ਵੱਧ ਰਿਹਾ ਹੈਗਾ, ਚਾਹੇ ਉਹ ਕਿਸੇ ਟਿਊਮਰ ਦੇ ਰੂਪ 'ਚ ਵੱਧ ਰਿਹਾ ਹੈਗਾ, ਲੇਕਿਨ ਉਹ ਵੱਧ ਰਿਹਾ ਗੈਟਿੰਗ, ਤਾਂ ਉਹ ਆਉਣ ਵਾਲੇ ਸਮੇਂ 'ਚ ਉਹਨੇ ਹੋਰ ਤੇਜ਼ੀ ਨਾਲ ਵਧਣਾ।
ਇਹਦੇ ਕਾਰਨ ਕੀ ਨੇ ਡਾਕਟਰ ਸਾਹਿਬ ਕਿ ਯਕਲਖਤ ਚਾਹੇ ਨਾਰਮਲ ਕੈਂਸਰ ਹੈ, ਚਲੋ ਨਾਰਮਲ ਕੈਂਸਰ ਵੀ ਖਤਰਨਾਕ ਹੁੰਦਾ ਹੈ, ਬਲੱਡ ਕੈਂਸਰ ਤਾਂ ਉਸ ਤੋਂ ਉੱਪਰ ਦੀ ਸਟੇਜ ਹੈਗੀ ਹੈ। ਇਹ ਬਲੱਡ ਕੈਂਸਰ ਦਾ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਕੋਈ ਟ੍ਰੀਟਮੈਂਟ, ਕੋਈ ਇਲਾਜ ਹੈ? ਜੇ ਹੈ ਤਾਂ ਕਿਹੜੀ ਸਟੇਜ ਤੱਕ ਹੈ ਜੀ?
ਦੇਖੋ, ਸਭ ਤੋਂ ਪਹਿਲੀ ਚੀਜ਼ ਹੈ ਬਲੱਡ ਕੈਂਸਰ ਦੇ ਪਿੱਛੇ ਸਾਡੀ ਬੋਨ ਮੈਰੋ ਦੀ ਫੇਲੀਅਰ ਦਾ ਸਭ ਤੋਂ ਵੱਡਾ ਰੀਜ਼ਨ ਹੈਗਾ। ਬੋਨ ਮੈਰੋ ਜਿੱਥੇ ਸਾਡੇ ਸਰੀਰ ਦਾ 90% ਬਲੱਡ ਬਣਦਾ ਹੈ, ਗੈਟਿੰਗ, ਸਾਡਾ ਲੀਵਰ 10% ਬਲੱਡ ਬਣਾਉਂਦਾ। ਜਦੋਂ ਬੱਚਾ ਪੈਦਾ ਹੁੰਦਾ ਹੈ, ਉਦੋਂ ਫਾਰਮੂਲੇਸ਼ਨ ਕੁਛ ਹੋਰ ਹੁੰਦੀ ਹੈ। ਜਦੋਂ ਬੱਚਾ ਟੀਨੇਜਰ ਤੱਕ ਪਹੁੰਚ ਜਾਂਦਾ, then ਉਸ ਤੋਂ ਬਾਅਦ ਇਹ ਫਾਰਮੂਲੇਸ਼ਨ 90-10 ਦੇ ਵਿੱਚ ਕਨਵਰਟ ਹੋ ਜਾਂਦੀ ਹੈ। ਮਤਲਬ 90% ਜਿਹੜੀ ਹੈਗੀ ਉਹ ਬੋਨ ਮੈਰੋ ਹੀ ਬਲੱਡ ਬਣਾਉਂਦੀ ਹੈ। ਤਾਂ ਬੋਨ ਮੈਰੋ ਜਦੋਂ ਡੈਮੇਜ ਹੁੰਦੀ ਹੈ, then ਫਿਰ ਬਲੱਡ ਕੈਂਸਰ ਬਣਦਾ ਹੈਗਾ।
ਡੈਮੇਜ ਕਿਵੇਂ ਹੋ ਜਾਂਦੀ ਹੈ ਜੀ? ਹੁਣੇ ਹੁਣੇ ਸਾਡੇ ਇੱਕ ਬਹੁਤ ਵਧੀਆ ਸਾਡੇ ਮਿੱਤਰ ਹੈਗੇ ਨੇ ਜਿਨ੍ਹਾਂ ਨੂੰ ਇਹ ਪ੍ਰੋਬਲਮ, ਦਿੱਕਤ ਆਈ ਹੈ। ਬੜਾ ਹੱਟਾ ਕੱਟਾ ਅਸੀਂ ਕਹਿ ਲਈਏ ਜਵਾਨ ਸੀ, ਕੋਈ ਦਿੱਕਤ ਨਹੀਂ, ਕੋਈ ਟੈਨਸ਼ਨ ਨਹੀਂ, ਉਸ ਦੇ ਬਾਵਜੂਦ ਇਹ ਦਿੱਕਤ ਮਤਲਬ ਬਲੱਡ ਕੈਂਸਰ ਦੀ ਉਹਨਾਂ ਨੂੰ ਆ ਗਈ।
ਬੋਨ ਮੈਰੋ ਦੇ ਡੈਮੇਜ ਹੋਣ ਦਾ ਸਭ ਤੋਂ ਵੱਡਾ ਕਾਰਨ ਹੈਗਾ ਡੀਐਨਏ ਦੇ ਡੈਮੇਜ ਹੋਣਾ, ਠੀਕ ਹੈ। ਡੀਐਨਏ ਦੇ ਵਿੱਚ ਉਹਦੀ ਡੈਮੇਜ ਰੇਸ਼ੋ ਵੱਧਦੀ ਜਾ ਰਹੀ ਹੈ, ਛੇੜਖਾਨੀਆਂ ਵੱਧਦੀਆਂ ਜਾ ਰਹੀਆਂ। ਜਦੋਂ ਬੱਚਾ ਪੈਦਾ ਹੋ ਰਿਹਾ, ਜਦੋਂ ਉਸ ਟਾਈਮ ਤੇ ਹੀ ਉਹਨੂੰ ਇਸ ਤਰ੍ਹਾਂ ਦੇ ਐਕਸਪੈਰੀਮੈਂਟ 'ਚ ਪਾਇਆ ਜਾ ਰਿਹਾ, ਕੋਈ ਚੀਜ਼ਾਂ ਹੋ ਰਹੀਆਂ ਨੇ, ਠੀਕ ਹੈ, ਕਾਫੀ ਵੱਡੇ ਲੈਵਲ ਤੇ। ਦੂਸਰਾ, ਕਈ ਵਾਰੀ ਚੱਲਦੀ ਉਮਰ ਦੇ ਵਿੱਚ ਵੀ ਬੰਦੇ ਨੂੰ ਇਸ ਤਰ੍ਹਾਂ ਦੇ ਟਰੀਟਮੈਂਟ ਦੇ ਵਿੱਚ ਦੀ ਗੁਜ਼ਰਨਾ ਪੈਂਦਾ ਹੈ ਕਿ ਉਹਦੀ ਬੋਨ ਮੈਰੋ ਨਾਲ ਛੇੜਖਾਨੀ ਹੁੰਦੀ, ਬੋਨ ਮੈਰੋ ਵੀਕ ਹੁੰਦਾ, then ਉਹਨਾਂ ਨੂੰ ਜਿਵੇਂ ਥੈਲੇਸੀਮੀਆ ਦੇ ਬਹੁਤ ਸਾਰੇ ਤੁਸੀਂ ਪੇਸ਼ੈਂਟ ਸੁਣੇ ਹੋਣਗੇ, ਮੋਸਟਲੀ ਬੱਚੇ ਇਹਦੇ ਸ਼ਿਕਾਰ ਹੋ ਰਹੇ ਨੇ, ਤਾਂ ਉਹ ਉਹਦੇ ਪਿੱਛੇ ਇਹੀ ਕਾਰਨ ਹੈ। ਔਰ ਜਿਨ੍ਹਾਂ ਦਾ ਕ੍ਰੋਨਿਕਲ ਥੈਲੇਸੀਮੀਆ, then ਫਿਰ ਉਹ ਅੱਗੇ ਬਲੱਡ ਕੈਂਸਰ ਦੇ ਵਿੱਚ ਕਨਵਰਟ ਹੋ ਜਾਂਦੇ ਨੇ। ਸੋ ਮੇਨਲੀ ਡੀਐਨਏ ਦਾ ਡੈਮੇਜ ਹੋਣਾ ਹੈਗਾ। ਡੀਐਨਏ ਦੇ ਡੈਮੇਜ ਹੋਣਾ ਉਹ ਉਸ ਚੀਜ਼ ਨਾਲ ਵੀ ਜੁੜਿਆ ਹੋਇਆ ਕਿ ਸਾਨੂੰ ਬਹੁਤ ਜ਼ਿਆਦਾ ਮੈਡੀਕੇਸ਼ਨ ਦੇ ਵਿੱਚ ਦੀ ਗੁਜ਼ਰਨਾ ਪੈ ਰਿਹਾ, ਇੱਕ ਉਹ ਹੈ। ਦੂਸਰਾ ਜਿਹੜਾ ਸਭ ਤੋਂ ਵੱਡਾ ਰੀਜ਼ਨ, ਚਾਰ ਪੰਜ ਬਹੁਤ ਵੱਡੇ ਨੇ, ਲੇਕਿਨ ਉਹ 'ਚ ਮੈਂ ਇੱਕ ਦੋ ਮੇਜਰ ਅੱਜ ਔਨ ਕੈਮਰਾ ਗਿਣਵਾਉਂਗਾ। ਸਭ ਤੋਂ ਵੱਡਾ ਹੈਗਾ ਹਾਈਲੀ ਪੈਸਟੀਸਾਈਡ, ਜਿਹੜਾ ਬਹੁਤ ਜ਼ਿਆਦਾ ਪੈਸਟੀਸਾਈਡ ਸਾਡੀਆਂ ਸਬਜ਼ੀਆਂ ਦੇ ਰਾਹੀਂ, ਸਾਡੇ ਕਣਕ ਚਾਵਲ ਦੇ ਰਾਹੀਂ ਔਰ ਪਾਣੀ ਦੀ ਖਰਾਬ ਮਾਤਰਾ, ਕਿਉਂਕਿ ਪਾਣੀ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਡਾਇਰੈਕਟਲੀ ਬੜੀ ਫਾਸਟਲੀ ਸਾਡੇ ਸੈੱਲ ਦੀ ਮੈਮਬਰੇਨ ਤੱਕ ਰੀਚ ਕਰ ਜਾਂਦਾ ਹੈ, ਠੀਕ ਹੈ। ਅਗਰ ਉਹਦਾ ਪੀਐਚ ਹੀ ਵਿਗੜਿਆ ਹੋਇਆ ਹੈ ਤਾਂ ਤੁਹਾਡੇ ਸੈੱਲ ਦਾ ਪੀਐਚ, ਪੋਟੈਂਸੀ ਆਫ ਹਾਈਡਰੋਜਨ ਜਿਹਨੂੰ ਬੋਲ ਜਾਂਦੇ ਆ, ਉਹ ਵੀ ਵਿਗੜ ਜਾਂਦੀ ਹੈ ਔਰ ਉਹਦੇ ਅੰਦਰ ਆਕਸੀਜਨ ਦਾ ਮਾਹੌਲ ਘਟ ਜਾਂਦਾ ਹੈ। ਜਦੋਂ ਆਕਸੀਜਨ ਮਾਹੌਲ ਘਟੇਗਾ, then ਉੱਥੇ ਆਲਰੇਡੀ ਇੱਕ ਕੈਂਸਰ ਐਨਵਾਇਰਮੈਂਟ ਕਲਾਈਮੇਟ ਕ੍ਰੀਏਟ ਹੋ ਜਾਂਦਾ ਹੈ। ਉਹਦੇ ਕਰਕੇ ਫਿਰ ਕਾਰਬਨ ਦੀ ਮਾਤਰਾ ਸੈੱਲ 'ਚ ਵੱਧ ਜਾਂਦੀ ਆ, ਆਕਸੀਜਨ ਦੀ ਘਟ ਜਾਂਦੀ ਹੈ, ਸੈੱਲ ਮਰਨੇ ਸ਼ੁਰੂ ਹੋ ਜਾਂਦੇ ਆ ਔਰ ਨਵੇਂ ਬਣਨੇ ਬੰਦ ਹੋ ਜਾਂਦੇ ਆ। ਸੋ ਚੀਜ਼ਾਂ ਇੰਟਰ ਲਿੰਕਡ ਨੇ। ਮੈਂ ਹਮੇਸ਼ਾ ਇੱਕ ਚੀਜ਼ ਕਹਿਣਾ ਹੁੰਦਾ ਕਿ ਇਹ 21ਵੀਂ ਸਦੀ ਹੈ। 21ਵੀਂ ਸਦੀ ਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਇਹ ਹੈਗੀ ਹੈ ਕਿ ਜੇ ਤੁਹਾਨੂੰ 21ਵੀਂ ਸਦੀ 'ਚ ਤੁਸੀਂ ਜਿੰਦਾ ਰਹਿਣ ਦੀ ਜਾਚ ਨਾ ਸਿੱਖੀ ਤਾਂ ਮਰਨਾ ਤੈਅ ਹੈ। ਇਹ ਉਹ ਸਦੀ ਜਿਸ 'ਚ ਤੁਹਾਨੂੰ ਜਿੰਦਾ ਰਹਿਣ ਦੀ ਜਾਚ ਸਿੱਖਣੀ ਪਏਗੀ। ਪਹਿਲਾਂ ਸੀ ਘਰ ਦੇ, ਪਿੰਡ ਦੇ ਵਿੱਚ ਕੋਈ ਲੂਲਾ ਲੰਗੜਾ ਜਾਂ ਗਰੀਬ ਫੈਮਿਲੀ ਵਾਲੇ ਵੀ ਸੀ, ਉਹ ਵੀ ਇੱਕ ਲੰਬੀ ਉਮਰ ਦੇ ਲਈ ਐਗਜ਼ਿਸਟ ਕਰਦੇ ਸੀ, ਠੀਕ ਹੈ। ਲੇਕਿਨ ਅੱਜ ਦਾ ਜਿਹੜਾ ਸਮਾਂ ਹੈ, 21ਵੀਂ ਸਦੀ ਹੈਗੀ ਆ, ਜੇ ਤੁਸੀਂ ਥੋੜਾ ਬਹੁਤਾ ਗਿਆਨ ਨਹੀਂ ਰੱਖਦੇ ਹੋ ਤਾਂ ਤੁਹਾਡੇ ਕੋਲ ਜ਼ਿੰਦਗੀ ਨਹੀਂ ਅੱਗੇ ਹੋਏਗੀ, ਇਹ ਕਨਫਰਮ ਹੈ। ਬੇਸ਼ੱਕ ਤੁਹਾਡੇ ਅਕਾਊਂਟ 'ਚ 100 ਕਰੋੜ ਪਿਆ ਹੈ, ਪਰ ਜੇ ਤੁਸੀਂ ਇਸ ਈਗੋ 'ਚ ਬੈਠੇ ਹੋ ਕਿ ਮੈਂ ਪ੍ਰੋਫੈਸ਼ਨ ਮੇਰਾ ਹੋਰ ਹੈ, ਮੈਂ ਡਾਕਟਰ ਨਹੀਂ ਆ, ਤਾਂ ਸੌਰੀ ਟੂ ਸੇ, ਅਸੀਂ ਇੱਥੇ ਕਿਸੇ ਨੂੰ ਡਾਕਟਰ ਬਣਨ ਲਈ ਨਹੀਂ ਕਹਿ ਰਹੇ, ਬਟ ਅਸੀਂ ਇਹ ਕਹਿ ਰਹੇ ਹਾਂ ਕਿ 21ਵੀਂ ਸਦੀ ਗਿਆਨ ਤੇ ਵਿਗਿਆਨ ਦਾ ਯੁੱਗ ਬਣ ਚੁੱਕਿਆ ਪੂਰੀ ਦੇ ਪੂਰੇ ਤਰ੍ਹਾਂ। ਇਸ ਯੁੱਗ ਦੇ ਵਿੱਚ ਜੇ ਤੁਹਾਨੂੰ ਜਿੰਦਾ ਰਹਿਣ ਦਾ ਗਿਆਨ ਤੇ ਕਲਾ ਤੁਸੀਂ ਨਾ ਸਿੱਖੀ ਤੇ ਵਿਗਿਆਨ ਦੇ ਕਈ ਤਰ੍ਹਾਂ ਦੇ ਐਕਸਪੈਰੀਮੈਂਟ ਦੇ ਤੁਸੀਂ ਜਾਣੇ ਅਣਜਾਣੇ ਸ਼ਿਕਾਰ ਹੋ ਰਹੇ ਹੋਵੋਗੇ, ਤੁਹਾਨੂੰ ਪਤਾ ਵੀ ਨਹੀਂ ਹੋਏਗਾ। ਗੈਟਿੰਗ? ਸੋ ਉਸ ਕਰਕੇ ਨੈਚੁਰਲ ਸਾਇੰਸ ਦਾ ਬੇਸਿਕ ਗਿਆਨ ਥੋੜਾ ਬਹੁਤਾ ਤੁਹਾਨੂੰ ਇੰਟਰਸਟ ਜਗਾ ਕੇ ਰੱਖਣਾ ਪਏਗਾ, ਜਿਹਦੇ ਵਿੱਚ ਤੁਹਾਨੂੰ ਇਹ ਸਮਝ ਲੱਗ ਸਕੇ ਕਿ ਸਾਡਾ DNA ਕਿਵੇਂ ਫੇਲ ਹੋ ਰਿਹਾ, ਸਾਡਾ ਬੋਨ ਮੈਰੋ ਕਿਵੇਂ ਡੈਮੇਜ ਹੋ ਰਿਹਾ।
ਪਰ ਦੱਸੂਗਾ ਕੌਣ ਜੀ ਸਾਨੂੰ? ਦੱਸਣ ਵਾਲਾ ਤਾਂ ਵੀ ਤਾਂ ਕੋਈ ਹੈ ਨਹੀਂ। ਡਾਕਟਰ ਭੁੱਲਰ ਕਿੰਨੀਆਂ ਕੁ ਵੀਡੀਓ ਪਾਉਣਗੇ, ਕੀ ਕਰਨਗੇ, ਦੱਸ ਵੀ ਤਾਂ ਨਹੀਂ ਰਿਹਾ ਸਾਨੂੰ ਜੀ ਕੋਈ।
ਲੇਕਿਨ ਫਿਰ ਵੀ ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਵੀ ਅਗਰ 12,000 ਪਿੰਡ ਹੈ ਪੂਰੇ ਪੰਜਾਬ ਦੇ ਵਿੱਚ, 12,000 ਤੋਂ ਜ਼ਿਆਦਾ ਹੀ ਹੈ, ਤਾਂ ਮੈਂ ਕਹਿੰਦਾ 12,000 ਦੇ ਵਿੱਚ ਪਿੰਡ ਹੈ ਤੇ ਸਿਰਫ 1200 ਵੀ ਅਗਰ ਅਸੀਂ ਨੈਚੁਰਲ ਸਾਇੰਸ ਦੇ ਐਕਸਪਰਟ ਖੜੇ ਕਰ ਦਈਏ, 1200 ਵੀ, ਤਾਂ ਪੰਜਾਬ ਲਈ ਸਫੀਸ਼ੀਐਂਟ ਹੈ। ਠੀਕ ਹੈ, ਤਾਂ ਪੰਜਾਬ ਦੇ ਲਈ ਸਫੀਸ਼ੀਐਂਟ ਹੈ। ਜਿਹੜਾ ਕੰਮ ਅੱਜ ਸਾਡੇ ਡਾਕਟਰ ਟੀਮ ਕਰ ਰਹੀ ਹੈਗੀ ਆ, ਕੈਂਪ ਲਗਾ ਕੇ ਕਰ ਰਹੀ ਹੈਗੀ ਆ ਰੈਗੂਲਰ OPD ਦੇ ਵਿੱਚ।
ਕੈਂਪ ਕਿਵੇਂ ਜੀ?
ਹਾਂ, ਜਿਸ ਤਰ੍ਹਾਂ ਕਿ ਹਰ ਸਾਲ ਆਪਾਂ ਕੈਂਪ ਕਰਦੇ ਆ, ਉਹਨਾਂ ਕੈਂਪਾਂ ਦੇ ਵਿੱਚ ਫ੍ਰੀ ਮੈਡੀਸਨ ਵੀ ਦਿੱਤੀ ਜਾਂਦੀ ਹੈ, ਫ੍ਰੀ ਥੈਰੇਪੀਜ਼ ਵੀ ਦਿੱਤੀ ਜਾਂਦੀਆਂ ਔਰ ਫ੍ਰੀ ਕਲਾਸ ਵੀ ਦਿੱਤੀ ਜਾਂਦੀ ਹੈ ਉਹਨਾਂ ਕੈਂਪ। ਔਰ ਉਹਨਾਂ ਕੈਂਪਾਂ 'ਚ ਜਿੰਨੇ ਵੀ ਲੋਕ ਆਉਂਦੇ ਨੇ, ਉਹ ਕਾਪੀ ਔਰ ਪੈਨ ਨਾਲ ਲੈ ਕੇ ਆਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਉਹ ਜਿਹੜੀ ਕਲਾਸ ਲੱਗਣੀ ਉਹ ਬਹੁਤ ਇੰਪੋਰਟੈਂਟ ਹੈ। ਠੀਕ ਹੈ, ਮੈਡੀਸਨ ਤਾਂ ਲੈ ਜਾਣਗੇ, ਉਹ ਹਫਤੇ ਦੀ ਹੋਊਗੀ, 10 ਦਿਨ ਦੀ ਹੋਊ, 15 ਦਿਨ ਦੀ, ਖਤਮ ਹੋ ਜਾਏਗੀ, ਲੇਕਿਨ ਕਾਪੀ ਤੇ ਲਿਖਿਆ ਹੋਇਆ ਗਿਆਨ ਸਾਰੀ ਜ਼ਿੰਦਗੀ ਨਹੀਂ ਖਤਮ ਹੋ ਸਕਦਾ। ਤਾਂ ਉਹ ਹਰ ਸਾਲ ਆਪਾਂ ਉਹਨੂੰ ਆਰਗੇਨਾਈਜ਼ ਕਰਦੇ ਹਾਂ ਤੇ ਇਸ ਸਾਲ ਹੁਣ ਥੋੜਾ ਮੌਸਮ ਠੀਕ ਹੋਇਆ ਤਾਂ ਸਰਦੀਆਂ ਦੇ ਵਿੱਚ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ। ਤਾਂ ਉਹਨਾਂ ਕੈਂਪਾਂ ਦੇ ਵਿੱਚ ਲੋਕ ਆਉਂਦੇ ਨੇ ਔਰ ਉੱਥੇ ਆਪ ਡਾਇਰੀ ਔਰ ਪੈਨ ਦੇ ਨਾਲ ਸਾਰੀ ਜਾਣਕਾਰੀ ਨੋਟ ਕਰਕੇ ਲੈ ਕੇ ਜਾਂਦੇ ਹੋ। ਕਾਫੀ ਹੈਲਪਫੁਲ ਹੁੰਦੀ ਹੈ ਔਰ ਲੋਕ ਉਹਦੇ ਲਈ ਕਾਫੀ ਥੈਂਕਫੁਲ ਵੀ ਹੁੰਦੇ ਜਦੋਂ ਆਉਂਦੇ ਆ। ਬਹੁਤ ਸਾਰੇ ਮਰੀਜ਼ ਇਸ ਤਰ੍ਹਾਂ ਦੇ ਜਿਹੜੀਆਂ ਆਪਾਂ ਹਕੀਕਤ ਟੀਵੀ ਰਾਹੀਂ ਵੀ ਬਹੁਤ ਸਾਰੀਆਂ ਵੀਡੀਓਜ਼ ਨੂੰ ਇੰਟਰੋਡਿਊਸ ਕਰਵਾਉਂਦੇ ਆ, ਉਹ ਕਹਿੰਦੇ ਡਾਕਟਰ ਸਾਹਿਬ ਤੁਹਾਡੀ ਅਸੀਂ ਅੱਧੇ ਰੋਗ ਤਾਂ ਅਸੀਂ ਠੀਕ ਕਰਕੇ ਹੀ ਆਏ ਹਾਂ। ਠੀਕ ਹੈ, ਆਹ ਸਾਡਾ ਕੁਝ ਇੱਕ ਪੁਰਾਣਾ ਕ੍ਰੋਨਿਕਲ ਚੱਲ ਰਿਹਾ, ਇਹਦਾ ਦੇਖ ਲਓ ਕਿੰਨੀ ਛੇਤੀ ਹੋਇਆ। ਸੋ ਇਹ ਚੀਜ਼ਾਂ ਉਦੋਂ ਜਦੋਂ
ਤੇ ਹੁਣ ਕੈਂਪ ਫਿਰ ਕਦੋਂ ਬਣ ਰਿਹਾ ਜੀ?
ਹੁਣ ਜਿਹੜਾ ਹੁਣ ਕੈਂਪ ਹੈਗਾ ਉਹ ਸਰਦੀਆਂ ਦੇ ਪਹਿਲਾ ਮਹੀਨਾ ਜਿਹੜਾ ਕਿ ਅਕਤੂਬਰ ਦਾ, ਉਹਦੀ 5 ਤਰੀਕ ਨੂੰ ਸ੍ਰੀ amritsar ਸਾਹਿਬ ਤੋਂ ਹੀ ਅਸੀਂ ਕੈਂਪਾਂ ਦੀ ਦੁਬਾਰਾ ਸ਼ੁਰੂਆਤ ਕਰ ਰਹੇ ਹੈਗੇ ਹਾਂ। 5 ਅਕਤੂਬਰ ਨੂੰ ਸ੍ਰੀ amritsar ਸਾਹਿਬ ਦਾ ਜਿਹੜਾ ਆਪਣਾ ਰਿਸਰਚ ਸੈਂਟਰ ਹੈ, ਉੱਥੇ ਕੈਂਪ ਲਗਾ ਰਹੇ ਆਪਾਂ ਜੀ।
ਠੀਕ ਹੈ ਡਾਕਟਰ ਸਾਹਿਬ, ਫਿਰ ਤੇ ਇਹਦਾ ਹੁਣ ਸਾਨੂੰ ਇਸਤੇਮਾਲ ਦੱਸ ਦਿਓ ਜਿਹੜਾ ਰੋਜ਼ਮੈਰੀ ਦਾ ਕਿਸ ਤਰੀਕੇ ਨਾਲ ਕਰਨਾ ਹੈ, ਇਹ ਕੱਟ ਕੇ ਕਿਉਂ ਰੱਖਿਆ ਹੋਇਆ ਹੈ, ਗ੍ਰੀਨ ਐਪਲ ਨੂੰ ਤੁਸੀਂ ਗੋਲਡਨ ਜਾਂ ਖਰਾ ਸੋਨਾ ਕਿਉਂ ਕਹਿ ਰਹੇ ਹੋ, ਇਹਦਾ ਨੁਸਖਾ ਫਾਰਮੂਲਾ ਸਾਨੂੰ ਸਮਝਾ ਦਿਓ।
ਹਾਂ ਦੇਖੋ, ਸਭ ਤੋਂ ਪਹਿਲੀ ਚੀਜ਼ ਹੈਗੀ ਹੈ ਕਿ ਇਹ ਇੱਕ ਕੈਂਸਰ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ, ਚਾਹੇ ਤੁਹਾਡੇ ਲੀਵਰ ਦਾ, ਚਾਹੇ ਉਹ ਕਿਡਨੀ ਦਾ, ਚਾਹੇ ਉਹ ਬੱਚੇਦਾਨੀ ਦਾ, ਚਾਹੇ ਉਹ ਬ੍ਰੈਸਟ ਦਾ, ਚਾਹੇ ਉਹ ਬ੍ਰੇਨ ਦਾ, ਕਿਸੇ ਵੀ ਤਰ੍ਹਾਂ ਦਾ ਕੈਂਸਰ ਹੈ, ਉਹਦਾ ਫਾਰਮਾਕੋਪੀਆ ਹੈ, ਠੀਕ ਹੈ, ਉਹਦਾ ਫਾਰਮੂਲਾ ਹੈ। ਤਾਂ ਉਹਦੇ ਵਾਸਤੇ ਅਸੀਂ ਇਹਨੂੰ ਬੜੇ ਵੈਲ ਆਰਗੇਨਾਈਜ਼ਡ ਵੇ ਦੇ ਨਾਲ ਔਰ ਲਾਈਵ ਸਮਝਾਉਣਾ ਚਾਹੁੰਦੇ ਹਾਂ, ਠੀਕ ਹੈ, ਜਿੱਥੇ ਪੇਸ਼ੈਂਟ ਡਾਇਰੀ ਪੈਨ ਲੈ ਕੇ ਆਉਣ ਔਰ ਬੈਠ ਕੇ ਲਾਈਵ ਉਹਦੇ ਸਾਹਮਣੇ ਡੈਮੋ ਦਿੱਤਾ ਜਾਏਗਾ ਕਿ ਬਣਦਾ ਕਿਵੇਂ ਹੈ ਔਰ ਕਿੰਨੀ ਕਿੰਨੀ ਮਾਤਰਾ 'ਚ ਇਹਨੂੰ ਬਣਾਉਣਾ ਹੈਗਾ ਔਰ then ਉਹ ਕਿੰਨੀ ਰੇਸ਼ੋ 'ਚ ਤੁਸੀਂ ਇਹਨੂੰ ਕੰਟੀਨਿਊ ਕਰਨਾ ਹੈਗਾ। ਔਰ ਉੱਥੇ ਲਾਈਵ ਬਹੁਤ ਸਾਰੇ ਸਵਾਲ ਵੀ ਹੁੰਦੇ ਆ ਪੇਸ਼ੈਂਟ ਦੇ, ਉਹਨਾਂ ਦਾ ਲਾਈਵ ਹੀ ਆਨਸਰ ਵੀ ਦਿੱਤਾ ਜਾਏਗਾ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜਾ ਨੁਸਖਾ ਫਾਰਮੂਲਾ, ਚਾਹੇ ਰੋਜ਼ਮੈਰੀ ਵਾਲਾ, ਚਾਹੇ ਗ੍ਰੀਨ ਐਪਲ ਵਾਲਾ, ਤੁਸੀਂ 5 ਅਕਤੂਬਰ ਨੂੰ amritsar ਦੇ ਵਿੱਚ ਲੱਗਣ ਵਾਲੇ ਕੈਂਪ ਦਾ ਜੋ ਹਿੱਸਾ ਬਣੇਗਾ ਉਹਨਾਂ ਤੱਕ ਪਹੁੰਚਦਾ ਕਰੋਗੇ?
ਬਿਲਕੁਲ ਬਿਲਕੁਲ। ਦੇਖੋ, ਪਤਾ ਕੀ ਹੁੰਦਾ ਹੈ ਫਾਰੂਕੀ ਜੀ, ਦੁਨੀਆ ਦੁਖੀ ਬਹੁਤ ਹੈ, ਠੀਕ ਹੈ, ਤਾਂ ਉਹਦੇ ਵਿੱਚ ਹਮੇਸ਼ਾ ਹੀ ਰੋਟੀ ਦਾ ਸਵਾਦ ਉਸੇ ਨੂੰ ਆਉਂਦਾ ਜਿਹਨੂੰ ਭੁੱਖ ਲੱਗੀ ਹੋਵੇ, ਠੀਕ ਹੈ। ਔਰ ਅਸੀਂ ਦੇਖਿਆ ਕਿ ਜਿਹੜਾ ਨੈਚੁਰਲ ਸਾਇੰਸ 'ਤੇ ਵਿਸ਼ਵਾਸ ਉਹਨਾਂ ਲੋਕਾਂ ਦੇ ਬਣਿਆ ਜਿਹੜੇ ਦੁੱਖ 'ਚ ਨੇ, ਠੀਕ ਹੈ, ਜਿਹੜੇ ਅਜੇ ਆਪਣੇ ਆਪ ਨੂੰ ਉਸ ਆਪਟੀਮਮ ਲੈਵਲ 'ਤੇ ਨਹੀਂ ਦੇਖਦੇ ਕਿ ਸਾਨੂੰ ਕੋਈ ਵੱਡਾ ਰੋਗ ਨਹੀਂ ਹੈ, ਉਹਨਾਂ ਲਈ ਨੈਚੁਰਲ ਸਾਇੰਸ ਇੱਕ ਮਜ਼ਾਕ ਹੈ। ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਐਵੇਂ ਬੋਲੀ ਜਾਂਦੇ ਨੇ, ਹੈ ਨਾ, ਐਵੇਂ ਚੀਜ਼ਾਂ ਚੱਲੀਆਂ। ਬਟ ਮੈਂ ਉਹਨਾਂ ਨੂੰ ਵੀ ਯਾਦ ਕਰਵਾ ਦਿਆਂ, ਚੀਜ਼ਾਂ ਐਵੇਂ ਨਹੀਂ ਚੱਲਦੀਆਂ, ਠੀਕ ਆ, ਉਹਨਾਂ ਦੇ ਪਿੱਛੇ ਕੋਈ ਨਾ ਕੋਈ ਸੱਚ ਕੰਮ ਕਰ ਰਿਹਾ ਹੁੰਦਾ, ਠੀਕ ਆ। ਐਵੇਂ ਤਾਂ ਹਵਾਈ ਚੱਲਦੀ ਹੈ ਜਿਹੜੀ ਇੱਕ ਵਾਰੀ ਚੱਲ ਕੇ ਪਟਾਕਾ ਮਾਰਦੀ, ਦੁਬਾਰਾ ਤੁਹਾਡੇ ਉਹ ਕਿਸੇ ਵਰਤੋਂ 'ਚ ਨਹੀਂ ਆਉਂਦੀ। ਸੋ ਆਪਾਂ ਹਵਾਈਆਂ ਨਹੀਂ ਚਲਾ ਰਹੇ, ਪਿਛਲੇ 16 ਸਾਲ ਤੋਂ ਪਰਮੇਸ਼ਰ ਨੇ ਸੇਵਾ ਬਖਸ਼ੀ ਹੈ, ਲਗਾਤਾਰ ਕਰ ਰਹੇ ਹਾਂ। ਉਹ ਇੱਕੋ ਚੀਜ਼ 'ਤੇ ਚੀਜ਼ ਹੁੰਦੀ ਇੰਨੇ ਸਾਲ ਜੇ ਤੁਹਾਡੇ ਪੱਲੇ ਸੱਚ ਹੋਵੇ ਤਾਂ। ਨੈਚੁਰਲ ਸਾਇੰਸ ਦਾ ਜਿਹੜਾ ਸੱਚ ਹੈਗਾ, ਔਰ ਉਹਨੂੰ ਮੈਂ ਥੋੜ੍ਹਾ ਨਾ ਬਣਾਇਆ, ਇਹਨੂੰ ਕਈ ਹਜ਼ਾਰਾਂ ਸਾਲਾਂ ਤੋਂ ਸਾਡੇ ਬਜ਼ੁਰਗਾਂ ਨੇ ਬਣਾਇਆ, ਕ੍ਰੀਏਟ ਕੀਤਾ ਤੇ ਰਿਸਰਚ ਕੀਤੀ। ਉਹ ਠੀਕ ਹੈ ਕਿ ਅੱਜ ਅਸੀਂ ਮਟੀਰੀਅਲਿਸਟਿਕ ਲਾਈਫ ਔਰ ਵੈਸਟਰਨ ਐਜੂਕੇਸ਼ਨ ਦਾ ਹਿੱਸਾ ਬਣ ਗਏ ਹਾਂ, ਤਾਂ ਉਸ ਐਜੂਕੇਸ਼ਨ ਦੀ ਸਭ ਤੋਂ ਪਹਿਲੀ ਮਾਰ ਹੀ ਹੈਗੀ ਆ ਕਿ ਆਪਦੇ ਬਜ਼ੁਰਗਾਂ ਨੂੰ ਜ਼ੀਰੋ ਕਰ ਦਿਓ, ਠੀਕ ਹੈ। ਬਟ ਜਿਨ੍ਹਾਂ ਦੀ ਅਜੇ ਬੁੱਧੀ ਜਿਉਂਦੀ ਹੈ, ਜਾਗਦੀ ਹੈ, ਉਹਨਾਂ ਨੂੰ ਤਾਂ ਸਮਝ ਲੱਗ ਰਹੀ ਹੈ ਨਾ ਕਿ ਅਸੀਂ ਆਪਣੇ ਬਜ਼ੁਰਗਾਂ ਨੂੰ ਜ਼ੀਰੋ ਨਹੀਂ ਕਰਨਾ ਹੈਗਾ। ਔਰ ਜੋ ਉਹਨਾਂ ਨੇ ਸਾਨੂੰ ਦਿੱਤਾ ਹੈ, ਅਸੀਂ ਸੱਤ ਕਰਕੇ ਝੋਲੀ ਪਾਇਆ ਔਰ ਉਹਨੂੰ ਅਸੀਂ ਅੱਗੇ ਪ੍ਰਚਾਰ 'ਚ ਚੱਲ ਰਹੇ ਹਾਂ। ਔਰ ਵੈਸੇ ਵੀ ਮੈਂ ਤੁਹਾਨੂੰ ਦੱਸਦਾ, ਐਟ the and ਜੋ ਵੀ ਚਾਹੇ ਮਾਡਰਨ ਸਾਇੰਸ ਵੀ ਉੱਤੇ ਰਿਸਰਚ ਕਰ ਰਹੀ ਹੈ ਨੰਬਰ ਆਫ, ਉਹਨਾਂ ਦਾ ਵੀ ਆਨਸਰ ਉਹੀ ਆ ਰਿਹਾ ਜੋ ਅੱਜ ਤੋਂ ਕਈ ਹਜ਼ਾਰਾਂ ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ ਦਿੱਤਾ ਹੋਇਆ, ਠੀਕ ਹੈ। ਉਹ ਬਾਕੀ ਠੀਕ ਹੈ ਕਿ ਬੰਦਾ ਮੰਨਣ ਲਈ ਤਿਆਰ ਨਹੀਂ, ਪਰ ਮੇਨ ਚੀਜ਼ ਹੈ ਨੈਚੁਰਲ ਸਾਇੰਸ ਬਹੁਤ ਵੱਡਾ ਖਜ਼ਾਨਾ ਹੈ, ਇਹਦੇ ਨਾਲ ਜੁੜੇ ਰਹਿਣਾ 21ਵੀਂ ਸਦੀ ਦੀ ਸਾਡੀ ਮਜਬੂਰੀ ਹੈ, ਸ਼ੌਕ ਨਹੀਂ। ਕਿਸੇ ਨਾ ਕਿਸੇ ਤਰੀਕੇ ਥੋੜ੍ਹਾ ਬਹੁਤਾ ਜੁੜੇ ਰਹੀਏ ਤਾਂ ਕਾਫੀ ਚੀਜ਼ਾਂ ਦਾ ਹੱਲ ਸਮਝ ਸਾਡੇ ਅੰਦਰ ਪੈਦਾ ਹੋ ਜਾਏਗੀ। ਦੂਸਰੀ ਚੀਜ਼ ਹੈਗੀ ਹੈ ਕਿ ਇਹ ਕੈਂਸਰ ਦਾ ਬਹੁਤ ਸਟਰੋਂਗ ਫਾਰਮੂਲਾ ਹੈ ਜਿਹੜਾ ਅਸੀਂ ਆਪਣੀ ਸੰਗਤ ਨੂੰ, punjab ਨੂੰ ਦੇਣਾ ਚਾਹੁੰਦੇ ਹਾਂ। ਔਰ ਇਹ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿੱਚ ਬਕਾਇਦਾ ਰਜਿਸਟਰਡ ਫਾਰਮੂਲਾ ਹੈ, ਤਾਂ ਉਸ ਫਾਰਮੂਲੇ ਨੂੰ ਅਸੀਂ ਇੰਟਰੋਡਿਊਸ ਕਰਵਾਵਾਂਗੇ ਔਰ ਇਹਦੀ ਬਹੁਤ ਜ਼ਰੂਰਤ ਹੈ ਇਸ ਟਾਈਮ punjab ਨੂੰ। ਰੀਜ਼ਨ ਮੈਂ ਦੱਸਦਾ ਹੈਗਾ, punjab 'ਚ ਨਸ਼ੇ ਦਾ ਸੇਵਨ ਬਹੁਤ ਜ਼ਿਆਦਾ ਹੈ। ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਨਾਲ ਲੱਗਦੀ ਕਿ ਉਸੇ ਕੈਂਪ ਦੇ ਵਿੱਚ ਵੈਲਬੀਇੰਗ health ਆਰਗੇਨਾਈਜੇਸ਼ਨ ਦੁਆਰਾ ਔਰ ਸਾਡੀ ਜਿੰਨੀ ਵੀ ਰਿਸਰਚ ਟੀਮ ਹੈ ਜਿਹੜੀ ਕਿ ਨੈਚੁਰਲ ਸਾਇੰਸ ਦੀ ਹਰਬਸ ਦੇ ਉੱਪਰ ਕੰਮ ਕਰ ਰਹੀ ਹੈਗੀ ਹੈ, ਡੀ ਐਡਿਕਸ਼ਨ ਦੀ ਸਭ ਤੋਂ ਪਹਿਲੀ ਜਿਹੜੀ ਮੈਡੀਸਨ ਆ, ਆਪਾਂ ਉਸੇ ਕੈਂਪ 'ਚ ਲਾਂਚ ਕਰਨ ਵਾਲੇ ਹਾਂ। ਠੀਕ ਹੈ, ਤਾਂ ਉਹਦੇ ਨਾਲ ਇਹ ਪੂਰੇ ਦਾ ਪੂਰਾ ਹਰਬਸ ਦਾ ਫਾਰਮੂਲਾ ਐਡ ਹੋਏਗਾ, ਕਿਉਂਕਿ ਜਿੰਨੇ ਵੀ ਲੋਕ ਨਸ਼ਾ ਕਰਦੇ ਨੇ, ਉਹਨਾਂ ਦਾ ਲੀਵਰ ਦੀ ਅਵਸਥਾ ਬਹੁਤ ਵਿਗੜੀ ਹੁੰਦੀ ਹੈ, ਕਾਲੇ ਪੀਲੀਏ ਤੱਕ ਪਹੁੰਚਿਆ ਹੁੰਦਾ, ਲੀਵਰ ਕੈਂਸਰ ਤੱਕ ਵੀ ਪਹੁੰਚਿਆ ਹੁੰਦਾ, ਮੈਟਾਬੋਲਿਕ ਫੇਲ ਹੋਇਆ ਹੁੰਦਾ ਵਾ, ਆਂਤੜੀਆਂ ਦੇ ਵਿੱਚ ਸਵੈਲਿੰਗ ਹੁੰਦੀ ਹੈ, ਜ਼ਖਮ ਹੁੰਦੀ ਹੈ, ਗੈਸ ਭਰੀ ਹੁੰਦੀ ਹੈ। ਤਾਂ ਉਹ ਸਾਰੀ ਚੀਜ਼ਾਂ ਨੂੰ ਬੈਲੈਂਸ ਕਰਨ ਵਾਸਤੇ ਅਸੀਂ ਸਾਰਿਆਂ ਨੂੰ ਇੰਟਰੋਡਿਊਸ ਇੱਕ ਪੈਕੇਜ ਦੇ ਰੂਪ 'ਚ ਇੰਟਰੋਡਿਊਸ ਕਰਵਾਉਣਾ ਚਾਹੁੰਦੇ ਹਾਂ, ਤਾਂ ਜੋ ਇਹ ਸੇਵਾ ਸਾਡੇ ਪੰਜਾਬ ਦੇ ਪਰਿਵਾਰਾਂ ਲਈ ਕੰਮ ਆ ਸਕੇ।
ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਵੈਸੇ ਨਾਰਮਲ ਆਮ ਦਿਨਾਂ ਦੇ ਵਿੱਚ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਉਹ ਕਿਵੇਂ ਹੋ ਸਕਦਾ ਹੈ? ਕਿੱਥੇ ਕਿੱਥੇ, ਕਦੋਂ ਕਦੋਂ ਤੁਸੀਂ ਮਿਲਦੇ ਹੋ?
ਦੇਖੋ ਫਾਰੂਕੀ ਜੀ, ਪੂਰੇ ਪੰਜਾਬ ਤੋਂ ਇਲਾਵਾ 9 ਸਟੇਟਸ ਦੇ ਵਿੱਚ ਅਪ ਡਾਊਨ ਰਹਿੰਦਾ ਔਰ ਉਸ ਤੋਂ ਬਾਅਦ ਸਾਡਾ ਜਿਹੜਾ ਰਿਸਰਚ ਦਾ ਵਰਕ ਹੈ, ਉਹ ਵੀ ਕਰਨਾ ਪੈਂਦਾ ਔਰ ਲਾਸਟ 'ਤੇ ਜਿਹੜਾ ਮੈਨੂਫੈਕਚਰਿੰਗ ਦਾ ਵਰਕ ਹੈ, ਉਹ ਵੀ ਸਾਨੂੰ ਕਰਨਾ ਪੈਂਦਾ। ਤਾਂ ਉਹਦੇ ਕਰਕੇ ਹੁਣ ਤਾਂ ਤਕਰੀਬਨ 500 ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਮੈਡੀਸਨਸ ਨੇ ਜਿੰਨੀਆਂ ਸਾਡੀਆਂ ਪੇਟੈਂਟਸ ਤੁਹਾਨੂੰ ਸਾਡੇ ਹਰ ਸੈਂਟਰ 'ਤੇ ਬਣੀਆਂ ਮਿਲਣਗੀਆਂ। ਸਾਡੇ ਐਕਸਪਰਟ ਨੈਚੁਰਲ ਸਾਇੰਸ ਦੇ ਤੁਹਾਨੂੰ ਉੱਥੇ ਬੈਠੇ ਮਿਲਣਗੇ। ਤੁਸੀਂ ਉੱਥੇ ਪਹੁੰਚੋ, ਆਪਣੀ ਪਲਸ ਡਾਇਗਨੋਸ ਕਰਵਾਓ ਔਰ ਡਾਕਟਰ ਭੁੱਲਰ ਦੀਆਂ ਬਣੀਆਂ ਹੋਈਆਂ ਦਵਾਈਆਂ, ਉਹਦੇ ਨੁਸਖੇ ਡਾਇਰੈਕਟਲੀ ਉੱਥੋਂ ਲਵੋ ਔਰ ਯੂਜ਼ ਕਰਨਾ ਸ਼ੁਰੂ ਕਰੋ। ਪਹਿਲੀ ਚੀਜ਼ ਹੈਗੀ ਆ। ਲੇਕਿਨ ਕਿਉਂਕਿ ਬਹੁਤ ਸਾਰੇ ਪਰਿਵਾਰਾਂ ਦੀ ਇਹ ਇੱਛਾ ਵੀ ਰਹਿੰਦੀ ਹੈ ਕਿ ਉਹ ਮਿਲਣ, ਤਾਂ ਉਹਦੇ ਲਈ ਅਸੀਂ ਕੁਝ ਮੰਥ 'ਚ ਇੱਕ ਜਾਂ ਦੋ ਸਪੈਸ਼ਲ ਜਿਹੜੀਆਂ OPDs organise ਕਰਦੇ ਹਾਂ ਤੇ ਉਹਦੇ 'ਚ ਉਹਦੀ ਅਲੱਗ ਤੋਂ ਡੇਟ ਦਿੱਤੀ ਜਾਂਦੀ ਹੈ। ਬਟ ਮੈਂ ਕਹਾਂ ਕਿ ਪੂਰੇ ਹਿੰਦੁਸਤਾਨ 'ਚ ਹਰ ਜਗ੍ਹਾ ਮੈਂ ਅਵੇਲੇਬਲ ਹੋ ਪਾਵਾਂ, ਉਹਦੇ ਲਈ ਮੈਂ ਸੰਗਤ ਤੋਂ ਮਾਫੀ ਚਾਹੂੰਗਾ। ਲੇਕਿਨ ਜਿਹੜੀਆਂ ਬਣੀਆਂ ਹੋਈਆਂ ਦਵਾਈਆਂ, ਜਿਨ੍ਹਾਂ ਨੇ ਹੁਣ ਤੱਕ ਪਿਛਲੇ 16 ਸਾਲ ਤੋਂ ਸੇਵਾ ਨਿਭਾਈ ਹੈ, ਜਿਨ੍ਹਾਂ ਨੂੰ ਮੈਂ ਹੱਥੀਂ ਪ੍ਰੈਕਟਿਸ ਕੀਤੀ ਹੈ, ਉਹ ਉਹਨਾਂ ਦੇ ਪੇਟੈਂਟ ਫਾਰਮੂਲੇ ਅਸੀਂ ਹਰ ਸਾਰੇ ਸਾਡੇ ਸੈਂਟਰਾਂ ਦੇ ਉੱਪਰ ਅਵੇਲੇਬਲ ਨੇ। ਸਾਡੇ ਐਕਸਪਰਟਸ ਨੂੰ ਮਿਲੋ ਔਰ ਉਹਨਾਂ ਨੂੰ ਸ਼ੁਰੂ ਕਰੋ ਔਰ ਨੈਚੁਰਲ ਸਾਇੰਸ ਦੇ ਉਸ ਅੰਮ੍ਰਿਤ ਨੂੰ ਆਪਣੇ ਸਰੀਰ 'ਚ ਇਨਟੇਕ ਕਰੋ ਔਰ ਗੰਦਗੀ ਨੂੰ ਬਾਹਰ ਕੱਢ ਕੇ ਇੱਕ ਸੁਖਦ ਤੇ ਤੰਦਰੁਸਤ ਜੀਵਨ ਜੀਵੋ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ ਤੇ ਜਿਹੜਾ ਕੈਂਪ ਹੈਗਾ ਉਹਦੇ ਲਈ ਤੁਹਾਨੂੰ ਐਡਵਾਂਸ ਦੇ ਵਿੱਚ ਹੀ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ, ਕਿਉਂਕਿ ਕੈਂਪ ਦੇ ਵਿੱਚੋਂ ਇਸ ਤਰ੍ਹਾਂ ਇਸ ਤਰ੍ਹਾਂ ਦੇ ਮਰੀਜ਼ ਸਾਨੂੰ ਮਿਲਦੇ ਨੇ ਤੇ ਸਾਨੂੰ ਲੱਗਦਾ ਹੈ ਕਿ ਸਾਡੀ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ ਉਹ ਕੈਂਪ ਦੇ ਜ਼ਰੀਏ ਪੂਰਾ ਹੋ ਜਾਂਦਾ ਹੈ।
ਜੀ, ਬਹੁਤ ਬਹੁਤ ਧੰਨਵਾਦ haqeeqat TV Punjabi ਸਾਰੇ ਦਰਸ਼ਕਾਂ ਦਾ ਵੀ, ਔਰ ਕੈਂਪ ਲਈ ਬਕਾਇਦਾ ਸਭ ਨੂੰ ਓਪਨਲੀ ਸੱਦਾ ਹੈ। ਤੁਸੀਂ ਆਪਣੀ ਜਿੰਨੀਆਂ ਵੀ ਸਮੱਸਿਆਵਾਂ ਨੇ, ਜਿਸ ਤਰ੍ਹਾਂ ਦਾ ਵੀ ਪੇਸ਼ੈਂਟ ਹੈ, ਸ੍ਰੀ amritsar ਸਾਹਿਬ ਮਜੀਠਾ ਰੋਡ ਦੇ ਉੱਪਰ ਐਸਜੀ ਇਨਕਲੇਵ ਦੇ ਨਜ਼ਦੀਕ ਇਹ ਲੋਕੇਸ਼ਨ ਹੈ, ਜਿੱਥੇ ਆਪਣਾ ਆਲਰੇਡੀ ਰਿਸਰਚ ਸੈਂਟਰ ਚੱਲ ਰਿਹਾ। ਉੱਥੇ ਸਾਡੀ ਪੂਰੀ ਦੀ ਪੂਰੀ ਡਾਕਟਰ ਟੀਮ ਤੁਹਾਡੀਆਂ ਸੇਵਾਵਾਂ ਲਈ ਤਿਆਰ ਬੈਠੀ ਹੋਏਗੀ। ਹਰ ਤਰ੍ਹਾਂ ਦੀ ਥੈਰੇਪੀ, ਚਾਹੇ ਉਹ ਮੱਡ ਥੈਰੇਪੀ ਹੈ, ਹਾਈਡਰੋਥੈਰੇਪੀ ਹੈ, ਚਾਹੇ ਉਹ ਐਕੂਪ੍ਰੈਸ਼ਰ ਹੈ, ਚਾਹੇ ਉਹ ਸਪੈਜਰਿਕ ਸੈਂਸ ਥੈਰੇਪੀ ਹੈ, ਹਰ ਤਰ੍ਹਾਂ ਦੀਆਂ ਦਵਾਈਆਂ ਉਸ ਦਿਨ ਫ੍ਰੀ ਦਿੱਤੀਆਂ ਜਾਣਗੀਆਂ। ਠੀਕ ਹੈ, ਔਰ ਬਕਾਇਦਾ ਮਿਲਟਸ ਦਾ ਲੰਗਰ ਵੀ ਲੱਗੇਗਾ। ਠੀਕ ਹੈ, ਔਰ ਜਿਹੜੀ ਮੇਨ ਚੀਜ਼ ਹੈ ਸਪੈਸ਼ਲ, ਉਸ ਦਿਨ ਤੁਸੀਂ ਡਾਇਰੀ ਔਰ ਪੈਨ ਦੇ ਨਾਲ ਆਉਣਾ ਹੈ, ਬਿਨਾਂ ਡਾਇਰੀ ਪੈਨ ਤੋਂ ਨਹੀਂ ਆਉਣਾ ਹੈਗਾ, ਤਾਂ ਜੋ ਤੁਸੀਂ ਅਨਮੋਲ ਦਵਾਈ ਦਾ ਫਾਰਮੂਲਾ ਲਿਖ ਕੇ ਉੱਥੋਂ ਲੈ ਕੇ ਜਾਓ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਡਾਕਟਰ ਵਰਿੰਦਰ ਸਿੰਘ ਭੁੱਲਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸੇਬ ਦੇ ਜ਼ਰੀਏ ਹੀ ਬਹੁਤ ਗੰਭੀਰ ਗੰਭੀਰ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਦਾ ਹੱਲ ਹੈਗਾ ਉਹ ਕੱਢ ਸਕਦੇ। ਪਰ ਇਹ ਹੱਲ ਤੁਹਾਨੂੰ 5 ਅਕਤੂਬਰ ਨੂੰ ਮਿਲਣ ਵਾਲਾ ਮਜੀਠਾ ਰੋਡ ਦੇ ਉੱਤੇ, ਜਿੱਥੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰੇ ਆਪਣਾ ਫ੍ਰੀ ਕੈਂਪ ਹੈਗਾ ਜਿਹੜੀ ਉਹਦੀ ਇਸ ਸਾਲ ਦੀ ਫ੍ਰੀ ਕੈਂਪ ਦੀ ਉਹ ਸ਼ੁਰੂਆਤ ਕਰ ਰਹੇ ਨੇ। ਔਰ ਨਾਲੋਂ ਨਾਲ ਉਹਨਾਂ ਨੇ ਆਖਿਆ ਕਿ ਬਹੁਤ ਸਾਰੀਆਂ ਜਿਹੜੀਆਂ ਥੈਰੇਪੀਆਂ ਹੈਗੀਆਂ ਨੇ ਉਹ ਵੀ ਉੱਥੇ ਉਹਨਾਂ ਨੇ ਦੇਣੀਆਂ ਨੇ। ਔਰ ਇਸ ਤੋਂ ਉੱਪਰ ਇੱਕ ਹੋਰ ਬਹੁਤ ਵੱਡੀ ਗੱਲ, ਡੀ ਐਡਿਕਸ਼ਨ ਵਾਲਾ ਨੁਸਖਾ ਫਾਰਮੂਲਾ ਵੀ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨੇ ਉਸੇ ਕੈਂਪ ਦੇ ਵਿੱਚ ਲਾਂਚ ਕਰਨਾ। ਔਰ ਉਮੀਦ ਕਰਦਾ ਹਮੇਸ਼ਾ ਦੀ ਤਰ੍ਹਾਂ ਤੁਸੀਂ ਹੁੰਮ ਹੁਮਾ ਕੇ ਜਿਹੜੇ ਪਹੁੰਚੋਗੇ ਔਰ ਕੁਦਰਤ ਨਾਲ ਜੁੜ ਕੇ ਆਪਣੇ ਤੇ ਆਪਣੇ ਪਰਿਵਾਰ ਦਾ ਖਿਆਲ ਹੈਗਾ ਜਿਹੜਾ ਤੁਸੀਂ ਖਾਸ ਕਰਕੇ ਜ਼ਰੂਰ ਰੱਖੋਗੇ। ਸੋ ਫਿਲਹਾਲ ਇਹ ਨੁਸਖਾ ਫਾਰਮੂਲਾ ਬਣਨਾ ਕਿਵੇਂ ਹੈ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਔਰ ਕਿਵੇਂ ਅਸੀਂ ਇਹਦਾ ਫਾਇਦਾ ਬਹੁਤ ਵਧੀਆ ਢੰਗ ਨਾਲ ਲੈ ਸਕਦੇ ਹਾਂ, ਇਹ 5 ਅਕਤੂਬਰ ਨੂੰ ਤੁਹਾਨੂੰ ਸਾਰੀ ਜਾਣਕਾਰੀ ਕੈਂਪ ਦੇ ਵਿੱਚ ਮਿਲਣ ਵਾਲੀ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। 5 ਅਕਤੂਬਰ ਨੂੰ ਤੁਹਾਡਾ ਅਸੀਂ ਇੰਤਜ਼ਾਰ amritsar ਦੇ ਮਜੀਠਾ ਰੋਡ ਦੇ ਉੱਤੇ ਜ਼ਰੂਰ ਕਰਾਂਗੇ। ਧੰਨਵਾਦ।